ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਇਸ ਵੀਡੀਓ 'ਚ ਆਪਾਂ ਇੱਕ ਦੋ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਅੱਜ ਜਿਵੇਂ ਕਿ ਪੰਜ ਅਕਤੂਬਰ ਨੂੰ ਕਈ ਜਗ੍ਹਾ ਦੇ ਉੱਤੇ ਮੌਸਮ ਖਰਾਬ ਹੋਇਆ, ਛੇ ਸੱਤ ਅਕਤੂਬਰ ਬਾਰੇ ਵੀ ਜਿਹੜੀ ਇਹ ਅਗਾਊਂ ਜਿਹੜੀ ਸੰਭਾਵਨਾ ਜਤਾਈ ਗਈ ਕਿ ਕਿਤੇ ਕਿਤੇ ਜਿਹੜਾ ਹੈਗਾ ਮੀਂਹ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਝੋਨਾ ਕਈ ਜਗ੍ਹਾ ਦੇ ਉੱਤੇ ਡਿੱਗ ਪਿਆ। ਕਈ ਝੋਨੇ ਜਿਹੜੇ ਹੈਗੇ ਬਹੁਤ, ਜਿਵੇਂ ਇੱਕ ਨਾਲ ਵਾਲੇ ਕਿਆਰੇ ਵਾਲਾ ਝੋਨਾ ਡਿੱਗਿਆ ਅਤੇ ਇੱਕ ਝੋਨਾ ਬਹੁਤ ਵਧੀਆ ਠੀਕ ਠਾਕ ਖੜ੍ਹਾ। ਉਹਦੇ ਵਿੱਚ ਸੰਤੁਲਿਤ ਖੁਰਾਕ, ਨਾਈਟ੍ਰੋਜਨ ਦੀ ਓਵਰਡੋਜ਼ ਜਾਂ ਸਹੀ ਤਰੀਕੇ ਆਪਾਂ ਨਾਈਟ੍ਰੋਜਨ ਦਿੱਤੀ, ਪੋਟਾਸ਼ ਤੱਤ ਪੂਰਾ ਮਿਲਿਆ, ਜਿੰਕ ਤੱਤ ਪੂਰਾ ਮਿਲਿਆ ਅਤੇ ਵਾਧੂ ਆਪਾਂ ਕੋਈ ਉਹਦੇ ਵਿੱਚ ਖਾਦ ਸਮੱਗਰੀ ਜਿਹੜੀ ਆਪਣੇ ਗਰੋਥ ਪ੍ਰਮੋਟਰ ਵਗੈਰਾ, ਜਿਹਦੇ ਨਾਲ ਪਰਾਲ ਜ਼ਿਆਦਾ ਵੱਧ ਜੇ ਜਾਂ ਕੱਦ ਜ਼ਿਆਦਾ ਵੱਧ ਜੇ, ਉਹ ਚੀਜ਼ਾਂ ਜਿੱਥੇ ਨਹੀਂ ਵੀ ਵਰਤੀਆਂ, ਸੰਤੁਲਿਤ ਖੁਰਾਕ ਮਿਲੀ ਹੈ ਤਾਂ ਝੋਨੇ ਠੀਕ ਖੜ੍ਹੇ ਆ ਕਈ ਜਗ੍ਹਾ 'ਤੇ ਅਤੇ ਵਿਛ ਗਏ ਆ। ਮੌਸਮ ਦਾ ਬਾਕੀ ਕਿਸਾਨ ਵੀਰੋ ਇਸ ਵਾਰ ਵੀ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਕਿ ਕੁਦਰਤ ਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ, ਬਾਕੀ ਆਪਾਂ ਜਿਹੜੀ ਆਪਣੀ ਮਿਹਨਤ ਕਰ ਸਕਦੇ ਹਾਂ। ਉਹਦੇ ਵਿੱਚ ਇੱਕ ਜਿਹੜੇ ਹੈਗੇ ਪਿਛਲੇ ਸਾਲਾਂ 'ਚ ਵੀ ਇਹੀ ਮੈਂ ਤੁਹਾਡੇ ਨਾਲ ਜਾਣਕਾਰੀ, ਕਿਉਂਕਿ ਹਰ ਵਾਰ ਮੈਂ ਬੇਨਤੀ ਕਰਦਾ ਹੁੰਦਾ ਕਿ ਬੀਜ ਜਿਹੜਾ ਹੈਗਾ ਆਪਣਾ ਜ਼ਰੂਰ ਰੱਖਣਾ ਚਾਹੀਦਾ। ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਜਿਹੜੀ ਟੋਪ 'ਤੇ ਕਿਸਮ, ਜਿਵੇਂ ਹੁਣ ਜਿਹੜੇ ਮੌਜੂਦਾ ਫੀਲਡ ਦੇਖਣ 'ਤੇ ਜਿਹੜੇ ਲੱਗਦੇ ਆ ਕਿ ਪੀ ਆਰ ਇੱਕ ਸੌ ਛੱਬੀ ਬਹੁਤ ਵਧੀਆ ਝਾੜ ਦੇਊਗੀ ਘੱਟ ਖਰਚ ਦੇ ਵਿੱਚ। ਪੀ ਆਰ ਇੱਕ ਸੌ ਛੱਬੀ ਇਸ ਵਾਰ ਵੀ ਸਾਰੀਆਂ ਕਿਸਮਾਂ ਤੋਂ ਚੰਗੇ ਰਹਿਣ ਦੇ ਅਸਾਰ ਹੈ। ਫਸਲ ਬੜੀ ਵਧੀਆ ਖੜ੍ਹੀ ਹੈ, ਦਾਣਿਆਂ ਦਾ ਰੰਗ ਵੰਨ ਬਹੁਤ ਸੋਹਣਾ ਹੈ ਅਤੇ ਉਮੀਦ ਹੈ ਕਿ ਜ਼ਿਆਦਾਤਰ ਕਿਸਾਨ ਵੀਰਾਂ ਦੇ ਇਹ ਵਧੀਆ ਹੀ ਰਹੂਗੀ, ਜਿੱਥੇ ਸਹੀ ਸਮਾਂ ਦੇ ਉੱਤੇ ਆਪਾਂ ਟਰਾਂਸਪਲਾਂਟਿੰਗ, ਮੰਨ ਲਓ ਵੀ ਜੁਲਾਈ ਦਾ ਪਹਿਲਾ ਪੰਦਰਵਾੜਾ ਕਹਿ ਲਈਏ, ਪੰਦਰਾਂ ਅਠਾਰਾਂ ਜੁਲਾਈ ਤੱਕ ਆਪਾਂ ਲਵਾਈ ਕਰਤੀ, ਬਹੁਤੀ ਅਗੇਤੀ ਲਵਾਈ ਨਹੀਂ ਕੀਤੀ। ਮਤਲਬ ਜਿਹੜਾ ਸਹੀ ਇਹਦਾ ਹੈਗਾ ਨਾ ਵੀ ਜੇ ਆਪਾਂ ਪੂਰਾ ਝਾੜ ਲੈਣਾ ਤਾਂ ਜੁਲਾਈ ਦਾ ਪਹਿਲਾ ਪੰਦਰਵਾੜਾ ਹੀ ਆਪਾਂ ਮੰਨ ਸਕਦੇ ਹਾਂ। ਜੂਨ ਲਾਸਟ 'ਚ ਵੀ ਲਾ ਦਿੰਦੇ ਕਿਸਾਨ ਵੀਰ, ਅੱਧ ਜੂਨ ਤੋਂ ਬਾਅਦ ਵੀ ਲਾ ਦਿੰਦੇ ਆ, ਪਰ ਜਿਹੜੀ ਬੈਸਟ ਰਹੂਗੀ ਉਹ ਪੰਦਰਾਂ ਆਪਣੀ ਜੁਲਾਈ ਵਾਲੀ ਟਰਾਂਸਪਲਾਂਟਿੰਗ ਵਾਲੀ ਰਹੂਗੀ, ਜਿਹਦੇ ਵਿੱਚ ਤੁਹਾਨੂੰ ਕੋਈ ਉੱਲੀ ਰੋਗਾਂ ਦੀ ਵੀ ਘੱਟ ਸਮੱਸਿਆ ਦੇਖਣ ਨੂੰ ਮਿਲੂਗੀ, ਦਾਣੇ ਦਾ ਵਜਨ, ਦਾਣੇ ਦੀ ਕੁਆਲਿਟੀ ਚੰਗੀ ਦੇਖਣ ਨੂੰ ਮਿਲੂਗੀ। ਪਲੱਸ ਇਹਦੇ ਵਿੱਚ ਜਿਹੜਾ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਨਾਈਟ੍ਰੋਜਨ ਦੀ ਬੜੀ ਸੀਮਤ ਮਾਤਰਾ, ਤੀਹ ਤੀਹ ਬੱਤੀ ਕਿੱਲੋ ਦੀਆਂ ਕਿਸ਼ਤਾਂ ਤਿੰਨ, ਹਲਕੀਆਂ ਜ਼ਮੀਨਾਂ ਚਾਰ ਤੁਸੀਂ ਪਾ ਸਕਦੇ ਹੋ, ਜਿੰਨੀਆਂ ਜਿਹੜੀਆਂ ਕਿਸਾਨ ਵੀਰਾਂ ਨੇ ਪਾਈਆਂ, ਕਿਉਂਕਿ ਆਮ ਤੌਰ 'ਤੇ ਇੱਕ ਇੱਕ ਥੈਲਾ ਪਾਉਂਦੇ ਆ ਅਤੇ ਚਾਰ ਪੰਜ ਵਾਰੀ ਚਾਰ ਪੰਜ ਥੈਲੇ ਪਾ ਦਿੰਦੇ ਕਿਸਾਨ ਵੀਰ ਕਈ ਵਾਰੀ, ਉਹ ਨੁਕਸਾਨ ਕਰਦੀ ਆ। ਪਲੱਸ ਤੱਤਾਂ ਵਾਲੀਆਂ, ਫਟਾਰੇ ਵਾਲੀਆਂ ਸਪਰੇਆਂ, ਆਪਣਾ ਜਿਹੜਾ ਤੁਹਾਨੂੰ ਫਾਰਮੂਲਾ ਦੱਸਿਆ ਹੋਇਆ ਦੋ ਦੋ ਤਿੰਨ, ਉਹ ਕੀਤੀਆਂ ਹੋਣ। ਗੋਹ ਸਮੇਂ ਆਪਾਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ 'ਤੇ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਕੀਤਾ ਹੋਵੇ। ਬਹੁਤ ਸ਼ਾਨਦਾਰ ਕਿਸਮ ਆ। ਬੀਜ ਆ ਜਿਹੜਾ ਨਰੋਏ, ਰੋਗ ਰਹਿਤ ਬੂਟੇ ਜਿਹੜੇ ਹੈਗੇ ਆ, ਤੁਸੀਂ ਜ਼ਰੂਰ ਇਹਨਾਂ ਨੂੰ ਵੱਢ ਕੇ ਅਤੇ ਡਰੰਮ ਨਾਲ ਝਾੜ ਕੇ ਬੀਜ ਰੱਖੋ, ਬਹੁਤ ਵਧੀਆ ਰਹੂਗਾ। ਆਉਣ ਵਾਲੇ ਸਾਲਾਂ 'ਚ ਵੀ ਜਿਹੜੀ ਹੈਗੀ ਇਹ ਚੰਗੀ ਕਿਸਮ ਆ ਜੇ ਕਾਫੀ ਸਮਾਂ ਜਿਹੜੀ ਹੈਗੀ ਹੈ ਤੁਹਾਡੇ ਵਾਸਤੇ ਚੰਗਾ ਪਰਫੋਰਮ ਕਰੂਗੀ, ਕਿਉਂਕਿ ਘੱਟ ਖਰਚਾ, ਝਾੜ ਚੰਗਾ, ਪਰਾਲੀ ਵੀ ਘੱਟ ਹੁੰਦੀ, ਸਾਂਭਣ ਸਾਂਭ ਸੰਭਾਲ ਵੀ ਸੁਖਾਲੀ ਆ ਪਰਾਲੀ ਦੀ, ਅਤੇ ਕਿਸਾਨ ਪੱਖੀ ਜਿਹੜੀ ਕਿਸਮ ਆ ਇਹ ਘੱਟ ਸਮੇਂ 'ਚ ਘੱਟ ਖਰਚੇ 'ਚ ਚੰਗਾ ਝਾੜ ਦੇਣ ਵਾਲੀ ਕਿਸਮ ਆ ਅਤੇ ਕਿਸਾਨ ਪੱਖੀ, ਕਿਉਂਕਿ ਕਿਸਾਨ ਦਾ ਵਾਧੂ ਖਰਚਾ ਨਹੀਂ ਹੋਣਾ ਚਾਹੀਦਾ, ਆਮ ਤੌਰ 'ਤੇ ਆਪਾਂ ਇਹੀ ਚਾਹੁੰਦੇ ਹੁੰਦੇ ਹਾਂ। ਸੋ ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।